Babe Di Hatti ਬੰਦ ਹੋਣ ਦੇ ਐਲਾਨ ਮਗਰੋਂ ਲੋਕੀ ਉਠਾ ਰਹੇ ਵੱਡੇ ਵੱਡੇ ਫਾਇਦੇ। ਬਾਬਾ ਜੀ, 50 ਰੁਪਏ ਦਾ ਦੁਪੱਟਾ ਤੇ 100 ਰੁਪਏ ਦੇ ਸੂਟ ਨੇ, ਬੜੇ ਧਮਾਕੇ ਕਰ ਦਿੱਤੇ ਹੈਗੇ।
ਭਾਜੀ ਆਹ ਦੇਖੋ, ਕੈਮਰਿਕ ਦਾ ਸੂਟ ਨਾ ਬੋਰ ਆਵੇ ਨਾ ਖਰਾਬ ਹੋਵੇ, ਚੁੰਨੀ ਵੀ ਨਾਲ, 900 ਦੇ ਚਾਰ ਸੂਟ ਦੇ ਰਹੇ ਆ।
ਆ ਲਓ, ਜਿਹੜੇ ਬਾਜ਼ਾਰ 'ਚ 5-5 6-6 ਹਜ਼ਾਰ ਦੇ ਲਹਿੰਗੇ, ਇੱਥੋਂ ਆ ਜਾਓ, ਸਿਰਫ 600 ਰੁਪਏ ਦਾ ਲਹਿੰਗਾ।
ਪ੍ਰਿੰਟਡ ਸਲਵਾਰ ਦੇ ਨਾਲ ਕੈਮਰਿਕ ਦਾ ਸੂਟ ਦੁਪੱਟਾ, ਬਾਜ਼ਾਰ 'ਚ 500, 550, Babe Di Hatti ਤੇ ਮਿਲਣਾ 1000 ਦੇ ਚਾਰ।
ਸੋ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, 11 ਸੂਟ ਦਵਾਂਗੇ ਤੁਹਾਨੂੰ ਬਿਲਕੁਲ ਫ੍ਰੀ। ਇਹ
ਅਸੀਂ ਤਾਂ ਕੰਮ ਬੰਦ ਕਰ ਰਹੇ ਹਾਂ ਪਰ ਵੱਡਾ ਫਾਇਦਾ ਕਰ ਰਹੇ ਹਾਂ। ਐਦਾਂ ਦੇ ਸੂਟ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ, 1500 ਦੇ ਦੋ, ਦੁਪੱਟਿਆਂ ਨਾਲ 5-5 ਮੀਟਰ ਹੈਂਡ ਵਰਕ ਕੀਤੇ ਹੋਏ ਸੂਟ 1500 ਦੇ ਦੋ ਲੈ ਜਾਓ Babe Di Hatti ਤੋਂ।
ਆ
11 ਸੂਟਾਂ 'ਚ ਇਦਾਂ ਦੇ ਸੂਟ ਜਾਣਗੇ 25-2500 ਵਾਲੇ ਫ੍ਰੀ, ਜਿਹੜੇ ਭੇਜਣਗੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੂਰ ਦੂਰ ਤੱਕ। ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਤੁਸੀਂ ਲੈਣਾ ਵੇਚਣ ਲਈ ਕੱਪੜਾ, ਐਦਾਂ ਦੇ ਪਿਓਰ ਕਰੇਬ ਨੈਚੁਰਲ ਦੇ ਸੂਟ। ਆਹ ਦੇਖੋ, ਚਿਨੌਨ ਦੀਆਂ ਚੁੰਨੀਆਂ 750 ਜੀ, ਇੱਕ ਨਾ ਇੱਕ ਫ੍ਰੀ ਕਰਤਾ, 2000 ਦੇ ਦੋ ਕਰਤੇ, ਬਾਜ਼ਾਰ 'ਚ 5000 ਦੇ ਦੋ ਨਹੀਂ, 2000 ਦੇ ਦੋ ਕਰਤੇ।
ਮਤਲਬ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਟਰੱਕ ਭਰ ਭਰ ਕੇ ਕੱਪੜਾ ਲੈ ਜਾਓ। ਸੋ ਲਓ ਜੀ, Babe Di Hatti ਬੰਦ ਹੋਣ ਦੇ ਐਲਾਨ ਮਗਰੋਂ ਲੋਕੀ ਉਠਾ ਰਹੇ ਵੱਡੇ ਵੱਡੇ ਫਾਇਦੇ। ਸਵੇਰੇ 8 ਵਜੇ ਟਾਈਮ ਆ, ਤੁਸੀਂ ਦੇਖ ਲਓ, ਸਵੇਰ ਤੋਂ ਲੋਕ ਆ ਰਹੇ ਆ ਕੋਨੇ ਕੋਨੇ ਤੋਂ, ਕਹਿੰਦੇ ਵੀ ਸਾਡੇ ਫਾਇਦੇ ਬਹੁਤ ਹੋ ਰਿਹਾ। ਬਾਬਾ ਜੀ, 50 ਰੁਪਏ ਦਾ ਦੁਪੱਟਾ ਤੇ 100 ਰੁਪਏ ਦੇ ਸੂਟ ਨੇ, ਬੜੇ ਧਮਾਕੇ ਕਰ ਦਿੱਤੇ ਹੈਗੇ ਆ।
ਭਾਜੀ ਵੱਡੇ ਵੱਡੇ ਧਮਾਕੇ ਕਰਨ ਜਾ ਰਹੇ ਆ। 25-2500 ਵਾਲੇ ਸੂਟ ਵੀ 6-600, 7-700 ਰੁਪਏ, 4-4000 ਵਾਲਾ ਸੂਟ ਵੀ 750 ਰੁਪਏ ਦੇਣ ਜਾ ਰਹੇ ਆ। ਔਰ ਇਦਾਂ ਦਾ ਧਮਾਕਾ ਕਰਨ ਜਾ ਰਹੇ ਆ ਨਾ ਜੀ ਵੀ ਬਸ ਜਿਨ੍ਹਾਂ ਨੇ ਆਣਾ ਜਲਦੀ ਆ ਜਾਓ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੈ ਜਾਓ ਆ ਕੇ। ਵੱਡਾ ਫਾਇਦਾ ਕਰਨ ਜਾ ਰਹੇ ਆ, ਵੱਡੇ ਧਮਾਕੇ ਦੇਣ ਜਾ ਰਹੇ ਆ। ਔਰ ਐਦਾਂ ਦੇ ਸੂਟ ਆਹ ਦੇਖੋ, ਸੈਲੀਬ੍ਰਿਟੀਆਂ ਵਾਲੇ ਸੂਟ, ਐਦਾਂ ਦੀਆਂ ਚੀਜ਼ਾਂ, ਹਾਈ ਕਲਾਸ ਪੀਸ ਜਿਹੜੇ 25-2500, 3-3000 ਰੁਪਏ ਨੂੰ ਹੈ, ਆਪਣੇ ਭੈਣਾਂ ਭਰਾਵਾਂ ਨੂੰ ਦੇਣ ਜਾ ਰਹੇ ਆ ਸਿਰਫ 750 ਰੁਪਏ ਦਾ ਸੂਟ
ਸੋ ਤੁਸੀਂ ਆ ਚੈੱਕ ਕਰ ਲਓ, ਫਾਇਦੇ ਹੋਣੇ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 1500 ਦੇ ਦੋ ਕਰਤੇ, ਬਾਜ਼ਾਰ 'ਚ 2500 ਦਾ ਇੱਕ, ਮਤਲਬ 750 ਰੁਪਏ ਦਾ ਸੂਟ ਮਿਲ ਰਿਹਾ।
ਨੇ ਆ।
ਲਹਿੰਗੇ ਦਾ ਬੜਾ ਵੱਡਾ ਧਮਾਕਾ ਤੁਸੀਂ ਕੀਤਾ ਹੋਇਆ।
ਲਹਿੰਗੇ ਭਾਜੀ ਆਪਾਂ ਬਹੁਤ ਮਹਿੰਗੇ ਜਿਹੜੇ ਬਾਜ਼ਾਰਾਂ 'ਚ ਨੇ ਉਹ ਕਰ ਦਿੱਤੇ ਨੇ। ਆਹ ਦੇਖੋ ਜੀ, ਆਹ ਦੇਖੋ, ਲਹਿੰਗੇ ਬੜੇ ਮਹਿੰਗੇ ਮਹਿੰਗੇ ਕਰਤੇ 600 ਰੁਪਏ ਭਾਜੀ।
ਜਿਹੜੇ ਬਾਜ਼ਾਰ 'ਚ 5-5 6-6 ਹਜ਼ਾਰ ਦੇ ਲਹਿੰਗੇ, ਇੱਥੋਂ ਆ ਜਾਓ, ਸਿਰਫ 600 ਰੁਪਏ ਦਾ ਲਹਿੰਗਾ, 600 ਰੁਪਏ ਦੇ ਵਿੱਚ ਲਹਿੰਗਾ। ਉਧਰ ਤੁਸੀਂ ਦੇਖ ਲਓ ਵੀ ਲੋਕ ਇੱਥੇ ਆਉਣੇ ਸ਼ੁਰੂ ਹੋ ਚੁੱਕੇ ਆ, ਤੁਸੀਂ ਵੀ ਆ ਜਾਓ, 4-5 ਦਿਨ ਦਾ ਬਹੁਤ ਵੱਡਾ ਸੇਲ ਮੇਲਾ ਲੱਗਣਾ ਹੈਗਾ
ਆਪਣੇ ਭੈਣਾਂ ਭਰਾਵਾਂ ਵਾਸਤੇ ਇਦਾਂ ਦੀਆਂ ਚੀਜ਼ਾਂ ਦੇਖੋ, ਕਰੇਬ ਦੇ ਨੈਚੁਰਲ ਦੇ ਸੂਟ ਆ ਭਾਜੀ। ਇਹ ਕੋਈ ਛੋਟੇ ਛੋਟੇ ਦੁਪੱਟੇ ਨਹੀਂ, ਕੋਈ ਡੀ ਨੈਚੁਰਲ ਨਹੀਂ, ਪਿਓਰ ਕਰੇਬ ਜੇ। ਆਹ ਦੇਖੋ ਚਨੌਨ ਸ਼ਫੋਨ ਦਾ ਦੁਪੱਟਾ ਨਾਲ ਆਹ ਕੰਮ ਦੇਖੋ ਕੀਤਾ ਹੋਇਆ।
ਜੀ।
ਆਹ ਦੇਖੋ ਪੀਸ, ਕੋਈ 1900, ਕੋਈ 2000 ਬਾਜ਼ਾਰ 'ਚ ਵਿਕ ਰਿਹਾ ਸੂਟ। ਅਸੀਂ ਤਾਂ ਕੰਮ ਬੰਦ ਕਰ ਰਹੇ ਹਾਂ ਪਰ ਵੱਡਾ ਫਾਇਦਾ ਕਰ ਰਹੇ ਹਾਂ। ਐਦਾਂ ਦੇ ਸੂਟ ਆਪਣੇ ਭੈਣਾਂ ਭਰਾਵਾਂ ਨੂੰ ਇੱਕ ਨਾ ਇੱਕ ਫ੍ਰੀ, 1500 ਦੇ ਦੋ।
ਆ ਦੇਖੋ ਜੀ, ਕੋਈ ਦਿੰਦਾ 1900 ਦਾ, ਕੋਈ ਦਿੰਦਾ 2000 ਦਾ ਇੱਕ, ਇੱਥੇ ਅਸੀਂ 1500 ਦੇ ਦੋ ਦੇ ਰਹੇ ਨਾਲ ਨਾਲ, ਜਿਨ੍ਹਾਂ ਨੂੰ ਪਸੰਦ ਆ ਦਈ ਜਾਂਦੇ ਆ।
ਆਹ ਦੇਖੋ ਪੀਸ ਦੇਖੋ ਤੁਸੀਂ, ਆਹ ਕੰਮ ਦੇਖੋ ਕੀਤਾ ਹੋਇਆ, ਘੇਰਾ ਦੇਖੋ ਕੱਢਿਆ ਹੋਇਆ। ਐਦਾਂ ਦੀਆਂ ਚਨੌਨ ਦੀਆਂ ਚੁੰਨੀਆਂ 2.5-2.5 ਮੀਟਰ ਦੇ ਦੁਪੱਟਿਆਂ ਨਾਲ 5-5 ਮੀਟਰ ਹੈਂਡ ਵਰਕ ਕੀਤੇ ਹੋਏ ਸੂਟ 1500 ਦੇ ਦੋ ਲੈ ਜਾਓ ਬਾਬੇ ਦੀ ਹੱਟੀ ਤੋਂ। ਆਹ 2695 ਰੁਪਏ ਦਾ ਸੂਟ ਹੈ, ਆ ਵੀ ਦੇਖ ਲਓ, 750 ਦਾ ਕਰਤਾ, 750 ਦਾ।
ਆ ਤੁਸੀਂ ਚੈੱਕ ਕਰ ਲਓ ਸੂਟ, ਫਰੰਟ ਘੇਰਾ ਚੈੱਕ ਕਰ ਲਓ, 2600 2700 ਵਾਲਾ 750।
ਸੁਪਰ ਤੋਂ ਉੱਪਰ ਸੂਟ ਹੈ, ਨਾਲ ਦੇਖੋ ਦੁਪੱਟਾ, ਠੀਕ ਹੈ ਜੀ। 1700 ਰੁਪਏ ਵਾਲਾ ਸੂਟ 750 ਦਾ ਕਰਤਾ, ਲੈ ਜਾਓ।
ਆ ਲਓ, ਜਿਨ੍ਹਾਂ ਨੇ ਜਿਹੜਾ ਲੈਣਾ ਲਈ ਜਾਓ। ਆ ਦੇਖੋ, ਰੰਗ ਵੀ ਸਾਰੇ ਦੇ ਰਹੇ ਆ।
ਇੱਕ ਤੋਂ ਇੱਕ ਰੰਗ। ਤੁਸੀਂ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਤੁਸੀਂ ਲੈਣਾ ਵੇਚਣ ਲਈ ਕੱਪੜਾ, ਐਦਾਂ ਦੇ ਪਿਓਰ ਕਰੇਬ ਨੈਚੁਰਲ ਦੇ ਸੂਟ। ਆਹ ਦੇਖੋ ਚਨੌਨ ਦੀਆਂ ਚੁੰਨੀਆਂ, 750 ਦਾ ਸੂਟ।
ਦੇਖੋ, ਦਾਜਬਰੀ ਵਾਲਾ ਕੱਪੜਾ ਜਿਹੜਾ 50,000 ਦਾ ਬਾਜ਼ਾਰ 'ਚ, ਇੱਥੇ 10,000 'ਚ ਦੇ ਰਿਹਾ ਨਾਲ ਦੀ ਨਾਲ।
ਭਾਜੀ 10,000 ਤੋਂ ਵੀ ਸਸਤਾ ਪੈਣਾ, 2500 ਦਾ ਸੂਟ ਤਾਂ 750 ਦਾ ਕਰਤਾ ਜੀ। ਆਹ ਚੀਜ਼ਾਂ ਦੇਖੋ, ਹੈਂਡ ਵਰਕ ਦੇਖੋ, ਚੁੰਨੀਆਂ ਦੇਖੋ ਚਨੌਨ ਦੀਆਂ।
ਸੋ ਤੁਸੀਂ ਦੇਖੋ, ਵੱਖ-ਵੱਖ ਪਿੰਡਾਂ ਤੋਂ, ਸ਼ਹਿਰਾਂ ਤੋਂ ਲੋਕ ਆ ਗਏ ਆ। ਤੁਸੀਂ ਵੀ ਇੱਥੇ ਆ ਜਾਓ, ਵੱਡੇ ਫਾਇਦੇ ਹੋ ਰਹੇ ਆ। 7 ਕਰੋੜ ਦਾ ਕੱਪੜਾ ਮਿੱਟੀ ਦੇ ਭਾਅ ਦੇ ਰਹੇ ਆ, 7 ਕਰੋੜ ਦਾ ਕੱਪੜਾ।
ਆਹ ਦੇਖੋ ਸੌਦੇ ਦੇਖੋ ਨਵੇਂ ਨਵੇਂ। ਦੁਕਾਨ ਬੰਦ ਕਰ ਰਿਹਾ, ਵੱਡਾ ਫਾਇਦਾ ਕਰ ਰਿਹਾ। 600 ਦੇ ਲਹਿੰਗਾ, ਕੋਟਨ ਦਾ ਸੂਟ 500 ਦਾ, 1000 ਦੇ ਚਾਰ ਕਰਤੇ ਤੇ ਐਦਾਂ ਦੇ ਕਢਾਈਆਂ ਵਾਲੇ 25-2500 ਦੇ ਸੂਟ ਕਰਤੇ ਨੇ ਭਾਜੀ 750।
ਆ ਲਓ, 750 ਦੇ ਵਿੱਚ।
ਆਹ ਦੇਖੋ,
ਤੁਸੀਂ ਦੇਖ ਲਓ ਵੀ ਜਿੰਨੇ ਸੂਟ ਖੁੱਲੇ ਸਾਰੇ ਹੀ ਨਾਲ ਨਾਲ ਵਿਕੀ ਜਾਂਦੇ ਆ।
ਆਹ ਦੇਖੋ ਪਹਿਲਾਂ ਭਾਜੀ ਗਲਾ ਦੇਖੋ, ਆਹ ਘੇਰਾ ਦੇਖੋ, ਹੈਂਡ ਵਰਕ, ਆਹ ਦੇਖੋ ਸਲਵਾਰ ਦੇ ਪੌਂਚੇ ਬਾਜੂ ਕੱਢੇ ਪੀਸ, ਐਲੋ ਔਰਗੈਂਜਾ ਦੇ ਦੁਪੱਟੇ ਨਾਲ 1900 ਦਾ ਸੂਟ 750 ਰੁਪਏ। ਐਦਾਂ ਦੇ ਪੈਕ ਮੁੱਠੇ, ਇਹ ਕੋਈ ਲਾੜ ਛੱਡ ਨਹੀਂ, ਇਹ ਫਰੈਸ਼ ਸੌਦੇ ਆ, ਫਰੈਸ਼।
ਦੇਖੋ, ਇੱਥੇ ਆਉਣ ਦਾ ਫਾਇਦਾ ਕੀ ਆ, ਤੁਹਾਨੂੰ ਮੁੱਠੇ ਬੰਦ ਲੈਣ ਦੀ ਲੋੜ ਨਹੀਂ, ਭਾਵੇਂ ਸਿੰਗਲ ਸਿੰਗਲ ਲੈ ਲਓ, ਰੰਗ ਚੁਣ ਚੁਣ ਕੇ ਲੈ ਲਓ।
ਆਹ ਦੇਖੋ ਪੀਸ, ਕਢਾਈ ਦੇਖੋ ਕੀਤੀ ਹੋਈ, ਠੀਕ ਆ ਜੀ। 1500 ਦੇ ਦੋ, ਆਹ ਲੋ ਜੀ 1500 ਦੇ ਦੋ ਲੈ ਜਾਓ।
ਆ ਲਓ, ਜਿਹੜਾ ਮਰਜ਼ੀ ਰੰਗ ਚੱਕ ਲਓ, 1500 ਦੇ ਦੋ ਦੇ ਰਹੇ ਆ, 2500 2600 ਬਾਜ਼ਾਰ ਦਾ ਰੇਟ।
ਆਹ ਲੋ ਜੀ ਸੁਪਰ ਡੂਪਰ ਹਿੱਟ ਆਰਟੀਕਲ, 1500 ਦੇ ਦੋ ਸੂਟ ਜੀ, ਇੱਕ ਤੋਂ ਇੱਕ ਆਰਟੀਕਲ ਚਨੌਨ ਦੀ ਚੁੰਨੀ ਦੇ ਨਾਲ। ਆਹ ਦੇਖੋ ਸਪੈਸ਼ਲ ਪੀਸ,
ਸੋ ਬਾਬਾ ਜੀ, ਸਟਾਰਟਿੰਗ ਵੀ ਦਿਖਾਓ ਨਾ, ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰਾਂ ਲਈ ਵੀ ਵੈਰਾਈਟੀਆਂ ਦਿਖਾ ਦਿਓ।
ਆਹ ਲੋ ਜੀ, ਲੋ ਉਹ ਵੀ ਦਿਖਾ ਦਿੰਨੇ ਆ। ਆਹ ਦੇਖੋ ਪੀਸ, ਆਪਣੇ ਭੈਣਾਂ ਭਰਾਵਾਂ ਦੱਸਦੀ ਆ ਇਦਾਂ ਦੇ 25-2500 ਵਾਲੇ ਸੂਟ ਵੀ। ਆਹ ਦੇਖੋ 750 ਰੁਪਏ ਦਾ ਸੂਟ ਦੇਤਾ ਭਾਜੀ ਭੈਣਾਂ ਭਰਾਵਾਂ ਨੂੰ।
ਆ ਲਓ, ਚੱਕੋ ਜੀ, 750 ਦੇ ਵਿੱਚ।
ਆਹ ਲੋ ਜੀ ਪਰਪਲ ਕਲਰ ਸਪੈਸ਼ਲ, ਆਹ ਪੀਸ ਦੇਖੋ, ਲੁੱਕ ਦੇਖੋ, 750 ਰੁਪਏ ਦਾ ਸੂਟ ਜੀ।
ਆਹ ਦੇਖ ਲਓ ਵੀ ਜਿੱਦਾਂ ਜਿੱਦਾਂ ਖੁੱਲ ਰਿਹਾ, ਜੋ ਰੇਟ ਬੋਲ ਰਿਹਾ, ਨਾਲ ਨਾਲ ਲਾਉਂਦੇ ਹੀ ਜਾਂਦੇ ਆ।
ਗ੍ਰੇ ਕਲਰ ਸਪੈਸ਼ਲ ਪੀਸ, ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਚੁੰਨੀ ਦੇਖੋ ਨਾਲ, ਹਾਈ ਕਲਾਸ ਚੀਜ਼। ਇਹ ਵੀ 750 ਰੁਪਏ ਦਾ ਸੂਟ ਜੀ। ਪ੍ਰਿੰਟਡ ਸਲਵਾਰ ਦੇ ਨਾਲ ਕੈਮਰਿਕ ਦਾ ਸੂਟ ਦੁਪੱਟਾ, ਬਾਜ਼ਾਰ 'ਚ 500 550, ਬਾਬੇ ਦੀ ਹੱਟੀ ਤੇ ਮਿਲਣਾ 1000 ਦੇ 4।
ਸੋ ਤੁਸੀਂ ਇਹ ਚੈੱਕ ਕਰ ਲਓ, 700 800 ਵਾਲਾ ਸੂਟ 250 ਰੁਪਏ ਦੇ ਵਿੱਚ ਕਰਤਾ, 1000 ਦੇ 4, 500 ਦੇ 2।
ਆ ਵੀ ਲੈ ਜਾਓ 1000 ਦੇ 4।
ਜੇ ਆਪਾਂ ਇਹਦੇ ਵਿੱਚ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਜਿੰਨੇ ਮਰਜ਼ੀ ਦੁਪੱਟਾ ਨਾਲ ਦੇ ਰਹੇ ਹੈਗੇ ਆ।
ਆਹ ਦੇਖੋ ਜੀ, ਆ ਲੋ ਭਾਜੀ 900 ਦੇ 4।
ਆਹ ਦੇਖੋ ਕੈਮਰਿਕ ਦਾ ਸੂਟ, ਨਾ ਬੋਰ ਆਵੇ ਨਾ ਖਰਾਬ ਹੋਵੇ, ਚੁੰਨੀ ਵੀ ਨਾਲ, 900 ਦੇ 4 ਸੂਟ ਦੇ ਰਹੇ ਆ, 900 ਦੇ 4।
ਆ ਲਓ, ਹੋਰ ਰੇਟ ਘਟ ਗਿਆ, 900 ਦੇ 4 ਸੂਟ ਦੇ ਰਹੇ ਆ, ਜਿਹੜੇ ਬਾਜ਼ਾਰ 'ਚ 5-500 6-600 ਦਾ ਇੱਕ, ਇੱਥੇ ਲੈ ਜਾਓ 900 ਦੇ 4 ਸੂਟ।
ਆਹ ਦੇਖੋ ਕਰੇਬ ਦੇ ਸੂਟ 22-2200, 25-2500 ਦੇ ਹੈਂਡ ਵਰਕ ਵਾਲੇ ਸੂਟ, 700 ਦੇ 50 ਰੁਪਏ ਦਾ ਸੂਟ ਭਾਜੀ, 750 ਰੁਪਏ। ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ, ਚੜ੍ਹਦੇ ਦਾ ਚੜ੍ਹਦਾ ਕਲਰ ਭਾਜੀ। ਇਹ ਦੇਖੋ ਪੀਸ, ਆਹ ਦੇਖੋ ਚੀਜ਼ਾਂ, 25-2500 ਵਾਲੇ ਸੂਟ ਵੀ ਕਰਤੇ ਆ 750 ਰੁਪਏ। ਵੱਡਾ ਫਾਇਦਾ, 1500 ਦੇ ਦੋ ਲੈ ਜਾਓ, ਬਾਜ਼ਾਰ 'ਚ 2500 ਦਾ ਇੱਕ ਵਿਕਣ ਡਿਆ ਜੇ। ਤੇ ਇਦਾਂ ਦੀਆਂ ਚੀਜ਼ਾਂ ਲੈਣੀਆਂ ਤੇ ਆ ਜਾਓ ਜ਼ਿਲ੍ਹਾ ਜਲੰਧਰ, JAMSHER KHAS, Babe Di Hatti ਤੇ ਹਰ ਤਰ੍ਹਾਂ ਦਾ ਸੂਟ ਅਵੇਲੇਬਲ ਹੈ ਬਾਬੇ ਦੀ ਹੱਟੀ ਤੇ। ਜਲਦੀ ਕਰੋ, ਸਵੇਰੇ 7:30 ਤੋਂ ਲੈ ਕੇ ਰਾਤੀ 8 ਵਜੇ ਤੱਕ। ਆਹ ਲੋ ਜੀ ਚੀਜ਼ਾਂ, ਐਦਾਂ ਦੇ ਕਰੇਬ ਦੇ ਸੂਟ ਸਿਰਫ ਤੇ ਸਿਰਫ 750 ਰੁਪਏ। ਤੇ ਅੱਜ ਦੀ ਵੀਡੀਓ ਜਿਹੜੇ ਭੈਣ ਭਰਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੇ, 11 ਭੈਣ ਭਰਾਵਾਂ ਨੂੰ ਅਸੀਂ ਇਹ ਕਰੇਬ ਦੇ ਸੂਟ ਫ੍ਰੀ ਭੇਜਾਂਗੇ ਬਾਬੇ ਦੀ ਹੱਟੀ ਵੱਲੋਂ।
ਸੋ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, 11 ਸੂਟ ਦਵਾਂਗੇ ਤੁਹਾਨੂੰ ਬਿਲਕੁਲ ਫ੍ਰੀ। ਇਹੀ ਵੈਰਾਈਟੀ ਆਣੀ ਆ, ਦੇਖ ਲਓ ਜਿੰਨਾ ਵੀ ਸਟਾਕ ਪਿਆ ਸਾਰਾ ਸੇਲ ਤੇ ਲਾਤਾ, 4-4 ਗੁਣਾ ਰੇਟ ਘੱਟ ਕਰਤੇ ਬਾਜ਼ਾਰ ਨਾਲੋਂ।
ਆਹ ਦੇਖੋ 3D matching ਵਾਲੇ ਜਿਹੜੇ 25-2500 ਨੂੰ ਸੂਟ ਵਿਕਣ ਡਏ ਨੇ। ਆਹ ਦੇਖੋ ਪੀਸ, ਆਹ ਲੋ, ਅਸੀਂ ਦੇ ਰਹੇ ਆ ਇੱਕ ਨਾਲ ਇੱਕ ਫ੍ਰੀ।
ਹੂੰ
ਆਹ ਸੂਟ ਸਲਵਾਰ ਦੇਖੋ ਪਾੜਾ ਸਿਲਕ ਦੀ, ਆ ਦੇਖੋ ਸ਼ਰਟ, ਠੀਕ ਹੈ ਜੀ, ਇੱਕ ਨਾਲ ਇੱਕ ਫ੍ਰੀ ਕਰਤਾ।
ਹੂੰ
2000 ਦੇ ਦੋ ਕਰਤੇ, ਬਾਜ਼ਾਰ 'ਚ 5000 ਦੇ ਦੋ ਨਹੀਂ, 2000 ਦੇ ਦੋ ਕਰਤੇ।
ਮਤਲਬ ਸਿਰਫ 1000 ਰੁਪਏ ਦਾ ਸੂਟ ਰਹਿ ਗਿਆ। ਦੇਖੋ ਦੁਪੱਟਿਆਂ ਦੇ ਵਰਕ ਚੈੱਕ ਕਰ ਲਓ।
ਡਿਜ਼ਾਈਨਰ 25-2500 ਵਾਲੇ ਸੂਟ ਇੱਕ ਨਾਲ ਇੱਕ ਫ੍ਰੀ ਕਰਤਾ। ਇਦਾਂ ਦੇ ਸੂਟ ਜਿਹੜੇ ਸ਼ੋਰੂਮਾਂ 'ਚ 25-2500 ਨੂੰ ਵਿਕਦੇ ਆ, 2000 ਦੇ ਦੋ, ਜ਼ਿਲ੍ਹਾ ਜਲੰਧਰ, JAMSHER KHAS, ਬਾਬੇ ਦੀ ਹੱਟੀ ਤੇ ਜੀ।
ਸੋ 3-3 ਹਜ਼ਾਰ ਦਾ ਇੱਕ ਵਿਕਣ ਵਾਲਾ, ਇੱਥੇ 1000 ਰੁਪਏ ਦਾ ਇੱਕ, ਮਤਲਬ 2000 ਦੇ ਦੋ ਸੂਟ। ਆਹ ਦੇਖ ਲਓ, ਲੋਕ ਆ ਗਏ ਆ ਦੂਰੋਂ ਦੂਰੋਂ, ਫਾਇਦੇ ਲੈ ਰਹੇ ਆ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਜਿਹੜੇ ਰੀਸੇਲਰਾਂ, ਦੁਕਾਨਦਾਰ, ਉਧਰ ਵੀ ਕੈਮਰਾ ਮਾਰ ਦਿਓ, ਚਾਰੇ ਪਾਸੇ ਵੱਡਾ ਰਸ਼ ਪੈ ਗਿਆ। ਜਿੱਦਾਂ ਜਿੱਦਾਂ ਟਾਈਮ ਹੋਈ ਜਾਂਦਾ ਉਦਾਂ ਉਦਾਂ ਲੋਕ ਆਈ ਜਾ ਰਹੇ। ਤੁਸੀਂ ਵੀ ਆ ਜਾਓ, ਬਹੁਤ ਸਾਰਾ ਫਾਇਦਾ, ਲੱਖਾਂ ਰੁਪਈਆਂ ਵਾਲਾ ਕੱਪੜਾ ਹਜ਼ਾਰਾਂ ਦੇ ਭਾਅ ਤੇ ਦੇ ਰਹੇ ਆ।
ਆਹ ਦੇਖੋ ਮੁੱਠਿਆਂ ਦੇ ਮੁੱਠੇ ਲੈ ਕੇ ਜਾ ਰਹੇ ਦੁਕਾਨਦਾਰ, 900 ਦੇ 4, 1000 ਦੇ 4, ਵੱਡਾ ਫਾਇਦਾ, 1 ਰੁਪਏ ਦਾ ਵੀ ਲੋਸ ਨਹੀਂ। ਸਵੇਰੇ ਸਵੇਰੇ ਲੱਗ ਗਿਆ ਬਾਬੇ ਦੀ ਹੱਟੀ ਤੇ ਮੇਲਾ ਕੱਪੜਿਆਂ ਦਾ। ਆ ਜਾਓ, ਸੂਟ ਨਾਲ ਸੂਟ ਫ੍ਰੀ ਲੈ ਜਾਓ। ਐਦਾਂ ਦੇ ਸੂਟ 11 ਸੂਟਾਂ 'ਚ ਏਦਾਂ ਦੇ ਸੂਟ ਜਾਣਗੇ 25-2500 ਵਾਲੇ ਫ੍ਰੀ, ਜਿਹੜੇ ਭੇਜਣਗੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਦੂਰ ਦੂਰ ਤੱਕ।
ਸੋ ਬਹੁਤ ਸਾਰੇ ਫਾਇਦੇ ਹੋ ਰਹੇ ਆ। ਬਾਬੇ ਦੀ ਹੱਟੀ ਬੰਦ ਹੋਣ ਜਾ ਰਹੀ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਟਰੱਕ ਭਰ ਭਰ ਕੇ ਕੱਪੜਾ ਲੈ ਜਾਓ। ਇੱਦਾਂ ਦੇ ਸੂਟ 250-250, 300-300, 400-400, 1000 ਰੁਪਏ ਦੇ ਚਾਰ ਸੂਟ ਕਰਤੇ ਆ।
ਆਹ ਲੋ ਭਾਜੀ ਕਢਾਈਆਂ ਵਾਲੇ ਸੂਟ ਚੁੰਨੀਆਂ ਨਾਲ, ਆਹ ਦੇਖੋ 1000 ਦੇ 4 ਸੂਟ, 1000 ਦੇ 4 ਸੂਟ।
ਦੇਖੋ, ਸੋ ਛੇਤੀ ਆ ਜਾਓ, ਬਹੁਤ ਸਾਰੇ ਲੋਕ ਫਾਇਦਾ ਲੈ ਰਹੇ ਆ। ਬਾਜ਼ਾਰਾਂ 'ਚ ਜਾ ਕੇ ਲੁੱਟ ਨਾ ਕਰਾਓ, ਬਾਬੇ ਦੀ ਹੱਟੀ ਤੇ ਲੱਗੇ ਮੇਲੇ ਬਾਜ਼ਾਰ ਸੱਚੀ ਸਾਰੇ ਬੈਠੇ ਵਿਹਲੇ, ਜਾ ਕੇ ਚੈੱਕ ਕਰ ਲਿਓ। ਜਮਸ਼ੇਰ ਖਾਸ ਹੋਣਾ, ਨੰਬਰ ਸਕਰੀਨ ਤੇ ਆ, ਐਡਰੈਸ ਦਿੱਤਾ, ਕੋਈ ਜਾਣ ਕੇ ਲੈਣੀ ਤਾਂ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khas.